ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ ਸਾਡੇ YouTube channel ਤੇ। ਦੋਸਤੋ, ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ, ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਦੋਸਤੋ, ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਤੇ ਮੈਂ ਦੁਬਾਰਾ ਫੇਰ ਬਣਾਉਣ ਲੱਗਿਆ ਵਾਂ, ਕਿਉਂਕਿ ਬਹੁਤ ਜ਼ਰੂਰੀ ਗੱਲ ਆ ਜਿਹੜੀ ਦੱਸਣ ਜਾ ਰਿਹਾ, ਬਹੁਤ ਕੰਮ ਦੀ ਗੱਲ ਆ, ਤੁਹਾਡੀ ਲਾਈਫ ਦੇ ਵਿੱਚ ਬਹੁਤ ਕੰਮ ਆਉਣ ਵਾਲੀ ਗੱਲ ਆ। ਵੀਡੀਓ ਸਿਰਫ 1 ਤੋਂ 1.5 ਮਿੰਟ ਦੀ ਹੋਊਗੀ, ਜ਼ਿਆਦਾ ਵੱਡੀ ਨਹੀਂ ਹੋਊਗੀ, ਥੋੜਾ ਸਮਾਂ ਕੱਢ ਕੇ ਜ਼ਰੂਰ ਦੇਖ ਲਿਓ, ਤੁਹਾਡੇ ਕਿਤੇ ਨਾ ਕਿਤੇ ਕੰਮ ਆਊਗੀ ਇਹ ਚੀਜ਼, ਠੀਕ ਹੈ ਜੀ। ਦੋਸਤੋ, 2 ਗੱਲਾਂ ਦੱਸਾਂਗੇ ਜਿਹੜੀਆਂ ਤੁਹਾਡੀ ਲਾਈਫ 'ਚ ਹਰੇਕ ਬੰਦੇ ਨੂੰ ਚਾਹੀਦੀਆਂ ਵੀ ਉਹ ਪੂਰੀਆਂ ਗੁਪਤ ਰੱਖਣ, ਕਿਸੇ ਨਾਲ ਸ਼ੇਅਰ ਨਾ ਕਰਨ, ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਤੇ ਜੇ ਤਰੱਕੀ ਪਾਉਣੀ ਆ, ਹਨਾ, ਕਿਉਂਕਿ ਜੇ ਤੁਸੀਂ ਇਹ 2 ਗੱਲਾਂ ਰਿਵੀਲ ਕਰ ਦੋਗੇ ਤਾਂ ਤੁਸੀਂ ਬਹੁਤ ਵੱਡਾ ਨੁਕਸਾਨ ਖਾ ਸਕਦੇ ਹੋ ਇਸ ਚੀਜ਼ ਦਾ, ਹਨਾ। ਉਹ ਕਿਹੜੀਆਂ 2 ਗੱਲਾਂ ਨੇ? ਸਭ ਤੋਂ ਪਹਿਲੇ ਨੰਬਰ ਤੇ ਜੀ ਤੁਹਾਡੇ ਫਿਊਚਰ ਦੇ ਪਲਾਨ, ਤੁਸੀਂ ਕੀ ਪਲਾਨ ਕਰ ਰਹੇ ਹੋ, ਹਨਾ। ਸਿਰਫ ਤੁਹਾਡੇ ਤੇ ਤੁਹਾਡੇ ਫੈਮਿਲੀ ਦੇ ਮੈਂਬਰਾਂ ਦੇ ਵਿੱਚ ਹੀ ਇਹ ਚੀਜ਼ ਹੋਣੀ ਚਾਹੀਦੀ ਹੈ, ਪਤਾ ਹੋਣੀ ਚਾਹੀਦੀ ਵੀ ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਜਾਂ ਆਪਣੇ ਫਿਊਚਰ ਨੂੰ ਲੈ ਕੇ, ਸਟੱਡੀ ਜਾਂ ਬਿਜ਼ਨਸ ਨੂੰ ਲੈ ਕੇ ਕੀ ਪਲਾਨ ਕਰਦੇ ਹੋ। ਕਿਸੇ ਵੀ ਥਰਡ ਪਰਸਨ ਨਾਲ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਲੋਕਾਂ ਦਾ ਨਹੀਂ ਪਤਾ ਕਿਹਦੇ ਦਿਲ ਵਿੱਚ ਕੀ ਚੱਲਦਾ, ਕਿਹੜਾ ਬੰਦਾ ਸਾਨੂੰ, ਹਨਾ, ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਦੇ, ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰੇ। ਜਿਸ ਦਾ ਪਿੱਛਾ ਆਪਾਂ ਕਰ ਰਹੇ ਹਾਂ, ਜਿਸ ਟਾਰਗੇਟ ਦਾ ਪਿੱਛਾ ਆਪਾਂ ਕਰ ਰਹੇ ਹਾਂ, ਲੋਕ ਉਸ ਨੂੰ ਖਿੱਚ ਸਕਦੇ ਆ, ਠੀਕ ਹੈ ਜੀ। ਪਹਿਲੀ ਗੱਲ ਤਾਂ ਇਹ, ਕਿਸੇ ਨਾਲ ਸ਼ੇਅਰ ਨਾ ਕਰੋ ਆਪਣੇ ਫਿਊਚਰ ਦੇ ਪਲਾਨ, ਠੀਕ ਹੈ ਜੀ। ਨੰਬਰ 2 ਤੇ ਤੁਹਾਡੀ ਇਨਕਮ ਕਿੰਨੀ ਆ, ਤੁਸੀਂ ਕਿੰਨਾ ਕਮਾਉਂਦੇ ਤੇ ਤੁਸੀਂ ਕੀ ਸੇਵਿੰਗ ਕਰਦੇ ਹੋ, ਇਹ ਵੀ ਕਦੇ ਵੀ ਕਿਸੇ ਵੀ ਨਾਲ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਲੋਕ ਤਰੱਕੀ ਦੇਖ ਕੇ, ਖੁਸ਼ੀ ਦੇਖ ਕੇ, ਕਿਸੇ ਕੋਲ ਪੈਸਾ ਦੇਖ ਕੇ ਅੱਜ ਦੇ ਸਮੇਂ ਵਿੱਚ ਜਰਦੇ ਨਹੀਂ ਹੈਗੇ। ਸੋ ਇਹ 2 ਗੱਲਾਂ ਨੂੰ ਜੇ ਆਪਣੇ ਦਿਮਾਗ 'ਚ ਬਿਠਾ ਲਓ ਚੰਗੀ ਤਰ੍ਹਾਂ ਵੀ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਨੀਆਂ, ਫਿਰ ਦੇਖੋ ਤੁਹਾਡੀ ਲਾਈਫ ਕਿੱਥੇ ਸਿਖਰਾਂ ਤੇ ਪਹੁੰਚਦੀ ਹੈ ਤੇ ਤੁਸੀਂ ਕਿੱਦਾਂ ਸਕਸੈਸਫੁਲ ਜਾਂਦੇ ਹੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ, ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।